ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਸੁਭਾਸ਼?
ਬਹੁਤ ਵਧੀਆ ਬਾਈ, ਬਹੁਤ ਵਧੀਆ ਬਾਈ, ਬਾਬੇ ਦੀ ਕਿਰਪਾ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ, ਇੱਕ ਵੈੜ ਆ ਫਿਰ ਅੱਜ?
ਇੱਕ ਤਾਜੀ ਸੂਈ ਆ ਬਾਈ, ਹਜੇ 15 ਕੁ ਮਿੰਟ ਹੀ ਹੋਏ ਆ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਬਾਈ ਆਪਣਾ।
ਨਾ ਸੁਭਾਸ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਆਪਣਾ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਬਰਨਾਲਾ ਤੇ ਬਾਜਾਖਾਨਾ ਰੋਡ ਤੇ ਭਗਤਾ ਭਾਈ ਮਸ਼ਹੂਰ ਆ ਬਾਈ, ਹੜੰਬਿਆਂ ਵਾਲਾ।
ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂ, 8196015435।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਕਰਮਾਂ?
ਬਾਈ ਦੂਜਾ ਸੂਆ ਸੂਈ ਆ, ਹਜੇ 15 ਕੁ ਮਿੰਟ ਹੀ ਹੋਏ ਆ, 20 ਮਿੰਟ ਸੂਈ ਨੂੰ।
15-20 ਮਿੰਟ ਹੋਇਆ ਸੂਈ ਨੂੰ, ਜੇਰ ਵਾਲਾ ਲਾੜਾ ਉਹ ਤੁਰਿਆ ਵੀ ਆ ਹਨਾ।
ਹਾਂ ਤੁਰਿਆ ਬਾਈ, ਜੇ ਆਪਾਂ ਵੀਡੀਓ ਬਣਾ ਲਾਂਗੇ ਜਦੋਂ ਜੇ ਉਹ ਤਾਂ ਪੈ ਗਈ।
ਠੀਕ ਹੈ, ਬਾਕੀ ਬਾਈ ਦੂਜਾ ਸੂਆ ਸੂਈ ਹੈ।
ਹਾਂ, ਦੂਜਾ ਸੂਆ, ਠੰਡੀ ਸੀਲ ਸਲੱਗ ਭਲਾਂ ਦੀ ਆਈਂਦਾ ਜੀ ਅਗਲਾ।
ਮੈਂ ਕਹਿਣਾ ਕਿਆ ਬਾਤ ਆ।
ਥਾਣ ਦਿਖਾ ਦੇ ਮੁੱਠੀ ਤੋਂ ਆਲਾ ਥਾਣਾ ਤਾਂ ਨਹੀਂ ਕੋਈ।
ਸਹੀ ਗੱਲ ਆ ਬਾਈ, ਕਿਆ ਬਾਤ ਆ, ਮੁੱਠੀ ਵਾਲਾ ਥਾਣਾ, ਬਹੁਤ ਸੋਹਣਾ ਥਣ ਲੱਗਿਆ ਹੋਇਆ ਹਨਾ।
ਹਾਂ ਹਾਂ ਹਾਂ, ਲੈ ਬੋਲਾ ਵੀ ਮਥਿਆਲ ਵਰਗਾ ਹੀ ਆ ਇਹ ਸੰਘਣਾ ਲੈ।
ਲੈ ਬਾਈ ਚਵਾਈ ਚੈੱਕ ਕਰ ਲਓ। ਬਾਕੀ ਧਾਰਾਂ ਧੁਰਾਂ ਜਮਾ ਨਹੀਂ ਕਿਹਾ ਨਾ ਕੱਖ ਵੀ।
ਹਾਂ ਹਾਂ, ਨਾ ਨਾ, ਆਰਾਮ ਨਾਲ ਖੜੀ ਆ ਬਈ, ਕੋਈ ਚੱਕਰ ਹੀ
ਲੈ ਬਾਈ ਚੈੱਕ ਕਰ ਲਓ, ਗੰਨਿਆਂ ਕੋਈ ਧਾਰ ਵੜਦੀ ਆ ਕਰਮ ਵਾਲੀ ਦੀ, ਠੰਡੀ ਸੀ ਚੈੱਕ ਕਰ ਲਓ, ਕੋਈ ਨਿਆਣਾ ਨਹੀਂ ਲਾਇਆ, ਕੋਈ ਬੱਚਾ ਨਹੀਂ ਲਾਇਆ, ਨਹੀਂ ਸੂਆ ਪਸ਼ੂ ਕਿਹੜਾ ਨੇੜੇ ਨਹੀਂ ਲੱਗਣ ਦਿੰਦਾ ਕਿ ਨਹੀਂ ਬਾਈ।
ਨਾ। ਹਾਂ ਹਾਂ ਬਾਈ।
ਲੈ ਬਾਈ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਥਣਾ। ਖੋਲ ਦੇ ਬਾਈ ਬਸ, ਤੋੜ ਦੇ ਮਾੜੀ ਜੀ ਖੋਲ ਕੇ। ਲੇਵਾ ਬਾਈ ਚੈੱਕ ਕਰ ਲਓ ਕਰਮ ਵਾਲੀ ਦਾ, ਫੀਡਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ ਵਾ। ਕੀ ਰਿਕਾਰਡ ਸੀਗਾ ਬਾਈ ਪਿਛਲੇ ਸੂਏ ਦਾ ਦੱਸ ਬਸ?
ਬਾਈ ਪਿਛਲੇ ਸੂਏ 15-16 ਕਿਲੋ ਦੁੱਧ ਚੋਇਆ, ਐਤਕੀ 15-16 ਕਿਲੋ ਮੰਨ ਕੇ ਗੱਲ ਕੋਈ ਵੀ ਲੈ ਜੇ ਭੈਣ ਭਰਾ।
ਠੀਕ ਆ, ਵੀ 15-16 ਹੀ ਐਤਕੀ ਮੰਨ ਲੈ।
ਹਾਂ ਹਾਂ, ਦੇ ਤਾਂ ਵੱਧ ਦਊ, ਪਰ ਆਪਾਂ ਨੂੰ ਜਿੰਨੀ ਕਿ ਕੰਪੈਸਿਟੀ ਦੱਸੀ ਆ, ਆਪਾਂ ਉਹਨਾਂ ਕੀ ਦੱਸਿਆ, ਆਪਦੀ ਸਮਝ ਨਾਲ ਲੈ ਕੇ ਜਾਵੇ ਹਨਾ ਕੋਈ ਵੀ ਆ।
ਠੀਕ ਆ, ਬਾਕੀ ਸਫਾਈ ਦੀ ਗੱਲ ਕਰੀਏ ਬਾਹਲੀ ਆ ਹਨਾ ਬਾਈ, ਮੈਂ ਕਹਿੰਦਾ ਕਿਆ ਬਾਤ ਆ ਯਾਰ ਹਨਾ।
ਬਹੁਤ ਚੰਗੀ ਆ ਬਾਈ ਆ ਜਿੰਨੀ ਵੀ ਹੈਗੀ ਆ ਹਨਾ।
ਬਾਕੀ ਤੂੰ ਕੋਈ ਇਹ ਨਹੀਂ ਕਿਹਾ ਵੀ 20 ਪਾਊਗੀ ਕਿ ਨਹੀਂ।
ਹਾਂ ਹਾਂ, ਮੈਂ ਕੀ ਫਾਇਦਾ ਝੂਠ ਮਾਰਨ ਦਾ ਹਨਾ।
ਬਾਕੀ ਲੇਵਾ ਬਹੁਤ ਕਮਾਲ ਦਾ, ਫੇਸ ਚੈੱਕ ਕਰ ਲਓ ਕਰਮ ਵਾਲੀ ਦਾ, ਬਰੀਡ ਫੁੱਲ ਆ।
ਹਾਂ, ਜਾਤ ਬਰੀਡ ਬਹੁਤ ਆ,
ਪ੍ਰਿੰਟ ਤੇ ਬਈ ਸਨੱਖ ਪੁਣੇ ਦੀ ਗੱਲ ਕਰੀਏ ਨਾ, ਮੂੰਹ ਬੋਲਣ ਦੀ ਲੋੜ ਹੀ ਨਹੀਂ ਕਿ ਨਹੀਂ ਬਾਈ।
ਠੰਡੀ ਸੀਲ ਤਾਂ ਬਾਹਲੀ ਆ ਵਿਚਾਰੀ, ਕੋਈ ਐ ਨਹੀਂ ਕੋਈ ਚੱਕਰ ਨਾ।
ਕਿਆ ਬਾਤ ਆ, ਸਹੀ ਗੱਲ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਇਹ ਨਹੀਂ ਹੈਗਾ ਹਨਾ।
ਹਾਂ ਹਾਂ ਬਈ, ਬਰੀਡ ਵਾਲੀ ਆ, ਬਰੀਡ ਵਾਲੇ ਵੀ ਦੁੱਧ ਦਊਗੀ।
ਸਹੀ ਗੱਲ ਆ ਬਾਈ, ਬਰੀਡ ਕਰਕੇ ਹੀ ਆ ਹਨਾ।
ਹਾਂ
ਬਾਕੀ ਆਪਾਂ ਬਾਈ ਫੇਸ ਇਧਰੋਂ ਵੀ ਚੈੱਕ ਕਰਾ ਲੈਂਦੇ ਆ ਵਿਚਾਰੀ ਦਾ। ਕਿਆ ਬਾਤ ਆ, ਫੁੱਲ ਜਾਤ ਬਰੀਡ।
ਆ ਮਾੜਾ ਜਿਹਾ ਸਿੰਘ ਹੈਗਾ, ਜ਼ਰੂਰ ਦਿਖਾ ਦੀ ਕਈ ਵਾਰੀ ਹਨਾ, ਅਗਲਾ ਆ ਕੇ ਕਹਿੰਦਾ, ਪਰ ਕਹਿੰਦੀ ਕੋਈ ਨੀ, ਠੰਡੀ ਸੀਲ ਆ ਵਿਚਾਰੀ, ਖੁੱਲੀ ਫਿਰਦੀ ਆ ਤੇਰੇ ਸਾਹਮਣੇ।
ਵੀ ਫੋਟ ਹੋਈ ਵੀ ਆ ਦੁਬਾਰੇ ਤਾਂ ਹਨਾ।
ਹਾਂ, ਕੋਈ ਕਈ ਵਾਰੀ ਦਾਗਣ ਦੁੱਗਣ ਵੱਲੋਂ ਰਹਿ ਜਾਂਦਾ, ਮਾੜਾ ਜਿਹਾ ਹੀ ਆ।
ਕਿਆ ਬਾਤ ਆ ਬਾਈ, ਪ੍ਰਿੰਟ ਤੇ ਬਰੀਡ ਚੈੱਕ ਕਰ ਲਓ, ਕਿਆ ਬਾਤ ਆ।
ਐ ਮੰਨ ਲਓ ਵੀ ਜਵਾਨੀ ਵਾਲਾ ਅੰਗ ਆ ਕਿ ਨਹੀਂ ਬਾਈ?
ਨਾ ਉਹ ਇਹ ਚੀਜ਼ ਨਹੀਂ ਲਿਆਉਂਦੇ ਬਾਈ ਯਾਰ। ਲੈ
ਲੈ ਬਾਈ ਚੈੱਕ ਕਰ ਲਓ, ਮਗਰੋਂ ਮਾਰ ਲਓ, ਮੂਹਰੋਂ ਮਾਰ ਲਓ ਧਾਰਾਂ, ਇਹ ਨਹੀਂ ਹੈਗਾ ਕਰਮ ਵਾਲੀ ਲੱਤ ਚੱਕ ਜੂ ਕਿ ਨਹੀਂ ਬਾਈ?
ਹਾਂ ਹੈ ਲੈ, ਕਹਿੰਦਾ ਜਦੋਂ ਦੁੱਧ ਤੇ ਆ ਗਈ ਨਾ ਸਹੀ ਆਪਦੇ ਪੀਕ ਲੈਵਲ ਤੇ ਆ ਗਈ ਹਨਾ, ਉਦੋਂ ਦੁੱਧ ਦੀ ਚੀਜ਼ ਦੱਸਣਾ ਵੀ ਕੀ ਚੀਜ਼ ਆ ਮੈਂ ਹਨਾ।
ਸਹੀ ਗੱਲ ਆ ਬਾਈ, ਕਿਆ ਬਾਤ। ਬਾਕੀ ਲੇਵਾ ਨਾ ਕਰਮ ਵਾਲੀ ਦਾ ਐ ਮੰਨ ਲਓ ਮਲਾਈ ਮਲਾਈ ਵਾ ਹਨਾ, ਪੋਲਾ ਪੋਲਾ ਲੇਵਾ ਗਾ।
ਹਾਂ ਹਾਂ,
ਤੇ ਬਾਕੀ ਥਣ ਵੀ ਚੈੱਕ ਕਰ ਲਓ ਬਾਈ, ਕਿਆ ਬਾਤ ਆ, ਮੁੱਠੀ ਵਾਲਾ ਥਣ ਆ, ਇਹ ਨਹੀਂ ਹੈਗਾ ਵੀ ਫੜਨ ਚ ਖਿਆਈ ਜਾਊ ਕਿ ਨਹੀਂ ਬਾਈ?
ਨਾ ਨਾ ਬਾਈ ਜਵਾਕ ਚੱਕ ਚੋਈ ਜਾਣ ਭਲਾਂ ਦੀ।
ਹੱਥੀਂ ਚਲੋ ਬਾਈ, ਚਾਹੇ ਮਸ਼ੀਨ ਤੇ ਚਲੋ, ਜਿਵੇਂ ਮਰਜ਼ੀ ਚਲੋ। ਕੀ ਮੁੱਲ ਆ ਬਾਈ ਸੁਭਾਸ਼ ਫਿਰ ਦੇਣ ਲੈਣਾ?
ਬਾਈ ਮੁੱਲ ਇਹਦਾ ਕੋਈ 65 ਕਰਾ ਲੇ, 62 ਕਰਾ ਲੇ, 57,000 ਰੁਪਏ ਦੀ ਬੈਠ ਦਊਂਗਾ, ਇਹ ਚ ਛੋੜ ਛੱਪਾ ਹੀ ਹੋਊ।
57,000 ਦੀ।
ਹਾਂ ਸਿਰਫ 57,000 ਦੀ।
ਠੀਕ ਆ ਬਾਈ।
ਹਾਂ
ਲੈ ਬਾਈ ਜਮਾ ਬਾਈ ਨੇ ਜਾਇਜ਼ ਮੁੱਲ ਕਰਤਾ ਦੇਣ ਲੈਣ ਵਾਲਾ। ਬੱਚਾ ਕਰਮ ਵਾਲੇ ਨੇ ਬੱਚੇ ਨੂੰ ਜਨਮ ਦਿੱਤਾ ਨਾ, ਬੱਚਾ ਵੀ ਬਹੁਤ ਬਰੀਡ ਵਾਲਾ ਦਿੱਤਾ ਸੀ ਹਨਾ।
ਬੱਚਾ ਦਿੱਤਾ ਬਾਈ। ਹਾਂ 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 ਬਾਈ ਕਿੰਨਾ ਚੰਗਾ ਟੀਕਾ ਭਰਾਇਆ ਉਹ, ਪਰ ਆਪਾਂ ਨੂੰ ਨਾ ਇਹ ਝੂਠ ਮਾਰ ਗਏ ਉਹ ਗੱਲਾਂ ਦਾ ਬਾਈ। ਇੱਕ ਕੋਈ ਧਾਰ ਨੇ ਆਹ ਜਿਹੜੀਆਂ ਧਾਰਾਂ ਵੀਡੀਓ ਚ ਮਾਰੀਆਂ, ਇਹੀ ਵੀਡੀਓ ਧਾਰਾਂ ਮਾਰੀਆਂ, ਠੀਕ ਹੈ ਨਾ।
ਠੀਕ ਹੈ ਬਾਈ,
ਐਵੇਂ ਆਪਾਂ ਕਹੀਏ ਇਹਦੇ 4 ਕਿਲੋ ਚੋਦਾ, 5 ਕਿਲੋ ਚੋਇਆ ਬਾਈ, ਭੋਰਾ ਨਹੀਂ ਚੋਇਆ।
ਠੀਕ ਹੈ ਬਾਈ।
ਹਾਂ
ਬਾਕੀ ਬਾਈ ਨੇ ਬਾਈ ਮੁੱਲ ਵੀ ਜਾਇਜ਼ ਰੱਖਿਆ 57,000 ਰੁਪਿਆ।
ਚੀਜ਼ ਵੀ ਬਾਈ ਬਹੁਤ ਸਿਰਾ ਯਾਰ, ਜਿੰਨੀ ਵੀ ਹੈਗੀ ਆ ਨਾ ਵਿਚਾਰੀ ਲੈ।
ਕਿਆ ਬਾਤ ਆ ਬਾਈ, ਸਹੀ ਗੱਲ ਆ। ਤੇ ਬਾਈ ਨਗ ਸੀਗਾ ਬਾਈ ਕੋਲੇ ਇੱਕ, ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।